ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਗੱਲ ਕਰਾਂਗੇ ਬਠਿੰਡਾ ਦੇ ਗਿੱਦੜਬਾਹਾ ਦੀ। ਗਿੱਦੜਬਾਹਾ ਦੇ ਵਿੱਚ ਬਿਜਲੀ ਗੁੱਲ ਹੋਣ ਤੋਂ ਬਾਅਦ ਲੋਕ ਪਰੇਸ਼ਾਨ ਨਜ਼ਰ ਆ ਰਹੇ ਨੇ। ਲੋਕਾਂ ਦੇ ਵੱਲੋਂ ਪਾਵਰਕਾਮ ਦੇ ਅਧਿਕਾਰੀਆਂ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਅਜੇ ਤੱਕ ਕੋਈ ਸੁਣਵਾਈ ਨਹੀਂ ਹੋ ਰਹੀ। ਲੋਕਾਂ ਦਾ ਕਹਿਣਾ ਹੈ ਕਿ ਪਿਛਲੇ ਸੋਲਾਂ ਘੰਟਿਆਂ ਤੋਂ ਸ਼ਹਿਰ ਦੇ ਵਿੱਚ ਬੱਤੀ ਗੁੱਲ ਹੈ ਤੇ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਪਾਵਰਕਾਮ ਦੀ, ਤਾਂ ਪਾਵਰਕਾਮ ਦੇ ਅਧਿਕਾਰੀਆਂ ਦੇ ਨਾਲ ਜਦੋਂ ਗੱਲਬਾਤ ਹੁੰਦੀ ਹੈ ਤਾਂ ਉਹਨਾਂ ਦੇ ਵੱਲੋਂ ਦੋ ਦੋ ਘੰਟੇ ਦੇ ਲਾਰੇ ਲਾਏ ਜਾਂਦੇ ਨੇ ਤੇ ਬਿਜਲੀ ਪਿਛਲੇ ਸੋਲਾਂ ਘੰਟੇ ਤੋਂ ਆ ਹੀ ਨਹੀਂ ਰਹੀ। ਉੱਥੇ ਹੀ ਜਿਹੜੇ ਛੋਟੇ ਬੱਚੇ ਨੇ ਉਹ ਬਹੁਤ ਹੀ ਪਰੇਸ਼ਾਨ ਨੇ ਕਿਉਂਕਿ ਅੱਤ ਦੀ ਗਰਮੀ ਪੈ ਰਹੀ ਹੈ। ਉੱਥੇ ਹੀ ਜੇ ਗੱਲ ਕੀਤੀ ਜਾਵੇ ਪਿਛਲੇ ਸੋਲਾਂ ਘੰਟਿਆਂ ਦੀ, ਤਾਂ ਲੋਕਾਂ ਦਾ ਕਹਿਣਾ ਹੈ ਕਿ ਪਾਣੀ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਹੁਣ ਦਿੱਕਤ ਆਣੀ ਸ਼ੁਰੂ ਹੋ ਗਈ ਹੈ ਕਿਉਂਕਿ ਬਿਜਲੀ ਨਹੀਂ ਆ ਰਹੀ ਤਾਂ ਪਾਣੀ ਵੀ ਨਹੀਂ ਆ ਰਿਹਾ। ਤੇ ਦੂਜੇ ਪਾਸੇ ਹੁਣ ਬਿਜਲੀ ਨਾ ਆਉਣ ਕਰਕੇ ਲੋਕ ਬਹੁਤ ਹੀ ਪਰੇਸ਼ਾਨ ਨੇ, ਖਾਸ ਕਰਕੇ ਛੋਟੇ ਬੱਚਿਆਂ ਨੂੰ ਬਹੁਤ ਜ਼ਿਆਦਾ ਜਿਹੜੀ ਪਰੇਸ਼ਾਨੀਆਂ ਨੇ ਉਹ ਸਾਹਮਣਾ ਕਰਨਾ ਪੈ ਰਿਹਾ। ਉੱਥੇ ਹੀ ਜਿਹੜੇ ਬਜ਼ੁਰਗ ਨੇ ਜਾਂ ਜਿਹੜੇ ਬਿਮਾਰ ਨੇ ਉਹਨਾਂ ਨੂੰ ਲੈ ਕੇ ਕਾਫੀ ਜ਼ਿਆਦਾ ਦਿੱਕਤਾਂ, ਕਾਫੀ ਵੱਡੀ ਆਫਤ ਖੜੀ ਹੁੰਦੀ ਨਜ਼ਰ ਆ ਰਹੀ ਹੈ। ਲੋਕਾਂ ਦਾ ਕਹਿਣਾ ਹੈ ਕਿ ਜੇਕਰ ਇਹ ਬਿਜਲੀ ਸਹੀ ਸੀਮਾ ਨਹੀਂ ਛੱਡੀ ਗਈ ਤਾਂ ਉਹਨਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਹਾਲਾਂਕਿ ਕੁਝ ਲੋਕਾਂ ਦੇ ਵੱਲੋਂ ਪਾਵਰਕਾਮ ਦੇ ਦਫ਼ਤਰ ਦੇ ਅੱਗੇ ਜਾ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ, ਨਾਅਰੇਬਾਜ਼ੀ ਕੀਤੀ ਗਈ ਹੈ ਤੇ ਕਿਹਾ ਗਿਆ ਕਿ ਜਲਦ ਤੋਂ ਜਲਦ ਜਿਹੜੀ ਸਪਲਾਈ ਹੈ ਉਹ ਬਹਾਲ ਕੀਤੀ ਜਾਵੇ। ਉੱਥੇ ਹੀ ਲੋਕਾਂ ਦੇ ਵੱਲੋਂ ਸਰਕਾਰ ਦੇ ਉੱਤੇ ਵੀ ਟਿੱਪਣੀਆਂ ਕੀਤੀ ਗਈਆਂ ਨੇ ਕਿ ਜਿਹੜੀ ਫ੍ਰੀ ਦੀ ਬਿਜਲੀ ਵੰਡੀ ਜਾ ਰਹੀ ਹੈ ਉਸ ਤੋਂ ਹੀ ਇਹ ਸਾਰਾ ਨੁਕਸਾਨ ਹੋ ਰਿਹਾ, ਕਿਉਂਕਿ ਜਿਹੜੀ ਬਿਜਲੀ ਹੈ, ਪੈਦਾਵਾਰ ਹੈ, ਉਹ ਪੂਰੀ ਨਹੀਂ ਹੋ ਰਹੀ, ਕਿਉਂਕਿ ਜਦੋਂ ਫ੍ਰੀ ਦੇ ਵਿੱਚ ਕੋਈ ਚੀਜ਼ ਵੰਡੀ ਜਾ ਰਹੀ ਹੈ ਤਾਂ ਪਿੱਛੇ ਉਸ ਦੀ ਸ਼ਾਰਟ ਵੀ ਹੋ ਰਹੀ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਵੱਲੋਂ ਵੱਡੇ ਸਵਾਲ ਵੀ ਚੁੱਕੇ ਜਾ ਰਹੇ ਨੇ। ਸਰਕਾਰ ਦੇ ਉੱਤੇ ਵੀ ਕਿਤੇ ਨਾ ਕਿਤੇ ਗਾਜ਼ ਡਿੱਗਦੀ ਨਜ਼ਰ ਆ ਰਹੀ ਹੈ, ਪਰੰਤੂ ਪਾਵਰਕਾਮ ਦੇ ਅਧਿਕਾਰੀਆਂ ਦੇ ਉੱਤੇ ਸਿੱਧੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜਦੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਦੇ ਵੱਲੋਂ ਸਿਰਫ ਤੇ ਸਿਰਫ ਬਿਜਲੀ ਛੱਡਣ ਦੀ ਥਾਂ, ਬਿਜਲੀ ਬਹਾਲ ਕਰਨ ਦੀ ਥਾਂ ਸਿਰਫ ਤੇ ਸਿਰਫ ਲਾਰੇ ਹੀ ਲਾਏ ਜਾਂਦੇ ਨੇ। ਕੀ ਕਹਿਣਾ ਹੈ ਲੋਕਾਂ ਦਾ, ਉਹ ਵੀ ਤੁਸੀਂ ਖੁਦ ਹੀ ਸੁਣ ਲਓ।
ਪ੍ਰਧਾਨ ਜੀ, ਕੀ ਮਾਮਲਾ ਹੈ ਤੇ ਕਿੰਨੇ ਦਿਨ ਤੋਂ ਜਿਹੜੀ ਬਿਜਲੀ ਜਿਹੜੀ ਬੰਦ ਹੋ ਚੁੱਕੀ ਹੈ?
ਦਸ ਬਾਰਾਂ ਦਿਨਾਂ ਦਾ ਜੀ ਬਿਜਲੀ ਦਾ ਬਹੁਤ ਬੁਰਾ ਹਾਲ ਹੈ, ਪਲ ਪਰ ਕੱਲ੍ਹ ਤੋਂ ਮੈਨੂੰ ਲੱਗਦਾ ਵੀਹ ਘੰਟਿਆਂ ਦੇ ਕਰੀਬ ਹੋ ਗਏ, ਵੀਹ ਬਾਈ ਘੰਟਿਆਂ ਦੇ ਜਿਹੜੀ ਬਿਜਲੀ ਦੀ ਵਿਵਸਥਾ ਬਹਾਲ ਨਹੀਂ ਹੁੰਦੀ ਪਈ। ਸਾਨੂੰ ਮਜਬੂਰ ਹੋ ਕੇ ਸ਼ਹਿਰ ਨਿਵਾਸੀਆਂ ਨੂੰ ਧਰਨਾ ਲਾਉਣਾ ਪਿਆ, ਕਿਉਂਕਿ ਨਾ ਐਕਸੀਅਨ ਗੱਲ ਸੁਣਦਾ, ਨਾ ਐਸਡੀਓ ਗੱਲ ਸੁਣਦਾ, ਨਾ ਕੋਈ ਜੇਈ ਗੱਲ ਸੁਣਦਾ। ਜਿਹੜੇ ਉੱਥੇ ਰੱਖੇ ਹੋਏ ਆ ਬੰਦੇ, ਉਹ ਕਹਿੰਦੇ ਆ ਬੰਦੇ ਹੈ ਨਹੀਂ ਸਾਡੇ ਕੋਲ, ਅਸੀਂ ਕਾਹਦੇ ਨਾਲ ਗੱਲ ਕੰਮ ਕਰੀਏ? ਤੇ ਜੇ ਕੋਈ ਜਾਂਦਾ, ਕੋਈ ਟੈਲੀਫੋਨ ਕਰਦਾ, ਉਹਦੇ ਗਲ ਪੈਂਦੇ ਆ ਪੰਜਾਬੀ 'ਚ। ਆ ਅੰਕਲ ਬੈਠੇ ਆ ਤੁਸੀਂ, ਇਹਨਾਂ ਨੂੰ ਕਹਿੰਦੇ ਅਸੀਂ ਐਂ ਕਰ ਦਿਆਂਗੇ ਜੇ ਤੁਸੀਂ ਸਾਡੀ ਸ਼ਿਕਾਇਤ ਕਰੀ ਜਾਂਦੇ ਹੋ। ਕੀ ਕਹਿੰਦੇ ਸੀ ਅੰਕਲ? ਛਾਪਾ ਮਾਰਾਂਗੇ ਤੁਹਾਡੇ ਘਰੇ, ਡਰਾਉਂਦੇ ਆ। ਕੋਈ ਮਨੋਜ ਮਨੋਜ ਮੁੰਡਾ ਹੈਗਾ, ਇਹ ਕੋਈ ਇੱਕ ਗੱਲ ਹੈ? ਕੋਈ ਅਸੀਂ ਕਿਹਨੂੰ ਜਾ ਕੇ ਦੱਸੀਏ? ਕੋਈ ਸਾਡੀ ਕੋਈ ਸੁਣਵਾਈ ਕਰਨ ਵਾਲਾ ਹੈ ਨਹੀਂਗਾ, ਕੋਈ ਗੱਲ ਕਰਨ ਵਾਲਾ ਹੈ ਨਹੀਂਗਾ। ਤੇ ਅਸੀਂ ਤਾਂ ਬੱਚੇ ਆਏ ਹੋਏ ਆ, ਗਰਮੀਆਂ ਦੀਆਂ ਛੁੱਟੀਆਂ, ਚੀਕਾਂ ਵੱਜੀ ਜਾਂਦੀਆਂ, ਪਰ ਕੋਈ ਸੁਣਵਾਈ ਨਹੀਂ ਹੁੰਦੀ। ਅਸੀਂ ਤਾਂ ਸੀਐਮ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦੇ ਆ, ਜਿਹੜੀ ਤੁਸੀਂ ਵੇਚੀ ਜਾਂਦੇ ਆ ਨਾ, ਉਹ ਥੋੜੀ ਬਹੁਤ ਥੋੜੀ ਬਹੁਤੀ ਉਹਦੇ ਵਿੱਚੋਂ, ਸਾਰੇ ਸ਼ਹਿਰ ਦੇ ਸਾਰੇ ਸ਼ਹਿਰ ਨਿਵਾਸੀ ਮਿਹਨਤ ਕਰਦੇ ਆ ਤੁਹਾਡੀ, ਉਹਦੇ ਵਿੱਚੋਂ ਥੋੜੀ ਬਹੁਤ ਸਾਨੂੰ ਬਿਜਲੀ ਦਿੱਤੀ ਜਾਵੇ ਤਾਂ ਜੋ ਅਸੀਂ ਚੈਨ ਨਾਲ ਆਪਦਾ ਰਹਿ ਸਕੀਏ।
ਪ੍ਰਧਾਨ ਜੀ, ਕੀ ਸੰਘਰਸ਼ ਰਹੂਗਾ ਤੁਹਾਡਾ ਅੱਗੇ ਤੋਂ ਜੇਕਰ ਮੰਨ ਲਓ ਇਹ ਕੋਈ ਨਹੀਂ ਸੁਣਵਾਈ ਕਰਦੇ?
ਜੇ ਇਹਨਾਂ ਨੇ ਸਾਡੀ ਕੋਈ ਗੱਲ ਨਾ ਸੁਣੀ, ਐਦੂ ਮਗਰੋਂ ਅਸੀਂ ਸ਼ਹਿਰ ਨੂੰ ਬੰਦ ਕਰਾਵਾਂਗੇ, ਧਰਨੇ ਮੁਜ਼ਾਹਰੇ ਕਰਾਂਗੇ, ਜਿੱਥੋਂ ਤੱਕ ਅਸੀਂ ਜਾ ਸਕਦੇ ਹੋ ਅਸੀਂ ਜਾਵਾਂਗੇ, ਪਰ ਅਸੀਂ ਸਰਕਾਰ ਦੇ ਕੰਨਾਂ ਤਾਈਂ ਜੂੰ ਸਰਕਾ ਕੇ ਹਟਾਂਗੇ ਵੀ ਸਾਨੂੰ ਸਾਡੀ ਬਿਜਲੀ ਵਿਵਸਥਾ ਬਹਾਲ ਕੀਤੀ ਜਾਵੇ।
ਸਰਕਾਰ ਤਾਂ ਕਹਿੰਦੀ ਹੈ ਬਿਜਲੀ ਬਹੁਤ ਜ਼ਿਆਦਾ ਹੈਗੀ ਹੈ, ਬਿਜਲੀ ਸਰਪਲਸ ਦਾ ਸੂਬਾ।
ਇਸੇ ਗੱਲ ਤੇ ਅਸੀਂ ਮਿਹਨਤ ਕਰਦੇ ਹਾਂ ਨਾ ਜੀ, ਅਸੀਂ ਉਸੇ ਗੱਲ 'ਚੋਂ ਵੀ ਬਿਜਲੀ ਬਹੁਤ ਜ਼ਿਆਦਾ ਤਾਂ ਉਹਦੇ ਵਿੱਚੋਂ ਥੋੜੀ ਬਹੁਤ ਬਿਜਲੀ ਸਾਨੂੰ ਗਿੱਦੜਬਾਹੇ ਨੂੰ ਵੀ ਦੇ ਦਿੱਤੀ ਜਾਵੇ।